ਦੇਸ਼ ਦੇ ਆਜ਼ਾਦ ਹੋਣ ਤੋਂ ਬਾਅਦ ਪਹਿਲੀ ਵਾਰੀ ਕਸਬਾ ਘੱਗਾ ਨੂੰ ਮਿਲੀ ਤੀਜੀ ਅੱਖ, ਹੁਣ ਤੀਸਰੀ ਅੱਖ ਰੱਖੇਗੀ ਘੱਗੇ ਤੇ ਨਜ਼ਰ। ਘੱਗਾ ਨਿਵਾਸੀਆਂ ਦੀ ਸੁਰੱਖਿਆ ਨੂੰ ਲੈ ਕੇ ਨਗਰ ਪੰਚਾਇਤ ਘੱਗਾ ਵੱਲੋਂ ਸ਼ਹਿਰ ਦੀਆਂ ਸਤਾਰਾਂ ਥਾਵਾਂ ਤੇ ਸੀਸੀਟੀਵੀ ਕੈਮਰੇ ਲਾ ਕੇ ਪੂਰੇ ਘੱਗੇ ਨੂੰ ਕੈਮਰੇ ਦੀ ਅੱਖ ਵਿੱਚ ਕੈਦ ਕਰ ਲਿਆ ਹੈ। ਅੱਜ ਪੰਚਾਇਤ ਘੱਗਾ ਵਿੱਚ ਲਾਏ ਗਏ ਸੀਸੀਟੀਵੀ ਕੈਮਰੇ ਦਾ ਉਦਘਾਟਨ ਹਲਕਾ ਸ਼ੁਤਰਾਣਾ ਵਿਧਾਇਕ ਦੇ ਸੁਪੁੱਤਰ ਅਤੇ ਨਗਰ ਪੰਚਾਇਤ ਘੱਗਾ ਦੀ ਈਓ ਵੱਲੋਂ ਕੀਤਾ ਗਿਆ। ਉਹਨਾਂ ਨੇ ਦੱਸਿਆ ਕਿ ਪੰਦਰਾਂ ਲੱਖ ਰੁਪਏ ਦੀ ਲਾਗਤ ਨਾਲ ਕਸਬਾ ਘੱਗਾ ਵਿੱਚ ਸਤਾਰਾਂ ਥਾਵਾਂ ਤੇ ਸੀਸੀਟੀਵੀ ਕੈਮਰੇ ਲਾਏ ਗਏ ਹਨ, ਜਿਨ੍ਹਾਂ ਦੀ ਨਜ਼ਰ ਹੁਣ ਚੌਵੀ ਘੰਟੇ ਸ਼ਹਿਰ ਅੰਦਰ ਹੋਣ ਵਾਲੀਆਂ ਘਟਨਾਵਾਂ ਤੇ ਰਹੇਗੀ। ਉੱਥੇ ਹੀ ਕ੍ਰਾਈਮ ਕਰਨ ਵਾਲਿਆਂ ਤੇ ਵੀ ਤੀਸਰੀ ਅੱਖ ਦੀ ਨਜ਼ਰ ਰਹੇਗੀ। ਇਸ ਕੀਤੇ ਉੱਦਮ ਦੀ ਸ਼ਹਿਰ ਵਾਸੀਆਂ ਨੇ ਜਿੱਥੇ ਕਿ ਹਲਕਾ ਸ਼ੁਤਰਾਣਾ ਵਿਧਾਇਕ ਕੁਲਵੰਤ ਸਿੰਘ ਬਾਜ਼ੀਗਰ ਦਾ ਧੰਨਵਾਦ ਕੀਤਾ, ਉੱਥੇ ਹੀ ਈਓ ਬਲਵਿੰਦਰ ਕੌਰ ਦੀ ਸਰਾਹਨਾ ਵੀ ਕੀਤੀ।
ਐਕਟੀਵਿਟੀ ਹੈ, ਉਹਨੂੰ ਵੀ ਟਰੇਸ ਕੀਤਾ ਜਾ ਸਕਦਾ ਅਤੇ ਇਹਦੇ ਨਾਲ ਇਹ ਵੀ ਸਮਾਜ ਦੇ ਵਿੱਚ ਪੋਜ਼ਿਟਿਵਿਟੀ ਆਊਗੀ। ਬੰਦਾ ਜੇ ਕੋਈ ਕ੍ਰਾਈਮ ਕਰਦਾ ਤਾਂ ਕੈਮਰਾ ਦੇਖ ਕੇ ਆਪਦਾ ਸੋਚ ਸਮਝ ਲੈਂਦਾ ਕਿ ਮੈਂ ਹੁਣ ਗਲਤ ਕਰ ਰਿਹਾ, ਮੈਂ ਟਰੇਸ ਹੋਊਗਾ ਕਿਤੇ ਨਾ ਕਿਤੇ। ਸੋ ਇਸ ਚੀਜ਼ ਦਾ ਬਹੁਤ ਫਾਇਦਾ ਹੈ ਸਮਾਜ ਨੂੰ।
ਕਿੰਨੇ ਕੈਮਰੇ ਲੱਗੇ ਨੇ ਇਹਦੇ ਵਿੱਚ?
ਇਹ ਟੋਟਲ ਸਤਾਰਾਂ ਕੈਮਰੇ ਆ ਜੀ, ਤੇ ਜਿਹੜੇ ਸਤਾਰਾਂ ਕੈਮਰੇ ਆ ਪੁਲਿਸ ਦੇ ਅਕੋਰਡਿੰਗ ਹੀ ਇੰਸਟਾਲ ਕੀਤੇ ਗਏ ਆ।
ਆਉਣ ਵਾਲੇ ਸਮੇਂ 'ਚ
ਫਾਇਦਾ ਤਾਂ ਬਹੁਤ ਹੈ ਜੀ, ਤੁਹਾਨੂੰ ਦੱਸ ਕੇ ਹਟੇ ਹੁਣੇ, ਜਿਵੇਂ ਚੋਰੀ ਹੋ ਗਈ, ਕੋਈ ਵੀ ਐਕਸੀਡੈਂਟ ਵਗੈਰਾ ਹੋ ਗਿਆ, ਕੋਈ ਵੀ ਕ੍ਰਿਮੀਨਲ ਐਕਟੀਵਿਟੀ ਹੋ ਗਈ, ਉਹਨੂੰ ਸੋਲਵ ਕਰਨ ਦੇ ਵਿੱਚ ਬਹੁਤ ਮਦਦ ਮਿਲਦੀ ਹੈ।
ਮਾਨਯੋਗ ਐਮਐਲਏ ਸਾਹਿਬ ਦੀ ਬਹੁਤ ਜ਼ਿਆਦਾ ਇੱਕ ਖਾਹਿਸ਼ ਸੀ, ਜਦੋਂ ਦੇ ਉਹ ਐਮਐਲਏ ਬਣੇ ਸੀਗੇ, ਪਹਿਲੀ ਫਸਟ ਉਹਨਾਂ ਨੇ ਇਹੀ ਕਿਹਾ ਸੀ ਵੀ ਆਪਾਂ ਨੇ ਮੈਡਮ ਕੈਮਰੇ ਜ਼ਰੂਰ ਲਵਾਉਣੇ ਹੈਗੇ, ਪਾਤੜਾਂ ਵੀ ਤੇ ਘੱਗੇ ਵੀ। ਤੇ ਉਹਨਾਂ ਦੇ ਅਸੀਂ ਐਮਐਲਏ ਸਾਹਿਬ ਦੇ ਉਹਦੇ ਅਗਵਾਈ ਵਿੱਚ ਹੀ ਅਸੀਂ ਉਹਨਾਂ ਨੇ ਸਾਨੂੰ ਗ੍ਰਾਂਟ ਪ੍ਰੋਵਾਈਡ ਕਰਵਾਈ ਤੇ ਉਹਦੇ ਸੰਬੰਧ ਵਿੱਚ ਅਸੀਂ ਇਹ ਜਿਹੜਾ ਮਤਲਬ ਕਿ ਸਾਰੇ ਕੈਮਰੇ ਜਿੱਥੇ ਸਾਨੂੰ ਪੁਲਿਸ ਨੇ ਲੋਕੇਸ਼ਨਾਂ ਦਿੱਤੀਆਂ ਵੀ ਇੱਥੇ ਇੱਥੇ ਕ੍ਰਾਈਮ ਹੁੰਦੇ ਆ ਜਾਂ ਕੋਈ ਹੈ, ਸਾਰਾ ਇਹ ਘੱਗਾ ਸ਼ਹਿਰ ਆਪਣਾ ਇਹਦੇ ਚ ਕਵਰ ਹੁੰਦਾ ਹੈ। ਤੇ ਜਿਵੇਂ ਆਪਣੇ ਇਹਨਾਂ ਨੇ ਦੱਸਿਆ ਹੈਗਾ ਵੀ ਇੱਥੇ ਜਿਹੜੀ ਆ ਪਿੱਛੇ ਚੋਰੀ ਹੋਈ ਸੀਗੀ, ਉਹ ਵੀ ਇਹ ਕੈਮਰਿਆਂ ਦੀ ਬਦੌਲਤ ਹੀ ਫਟਾਫਟ ਹੀ ਮਤਲਬ ਪੁਲਿਸ ਵਾਲਿਆਂ ਨੇ ਟਰੇਸ ਕਰ ਲਿਆ ਉਹ। ਇਸ ਤੋਂ ਇਲਾਵਾ ਹੋਰ ਵੀ ਲੋਕਾਂ 'ਚ ਵੀ ਥੋੜਾ ਜਿਹਾ ਹੁਣ ਡਰ ਵੀ ਹੈਗਾ, ਜਿਹੜੇ ਕੋਈ ਕ੍ਰਿਮੀਨਲ ਇਦਾਂ ਦੇ ਬੰਦੇ ਨੇਗੇ ਵੀ ਕੈਮਰੇ ਲੱਗੇ ਹੋਏ ਨੇ, ਜੇ ਅਸੀਂ ਕੋਈ ਇਦਾਂ ਗਲਤ ਕੰਮ ਕਰਾਂਗੇ ਤਾਂ ਅਸੀਂ ਉਹਦੇ ਵਿੱਚ ਸਾਡਾ ਫੁਟੇਜ ਆ ਜਾਊਗੀ। ਤੇ ਇਹਦੇ ਨਾਲ ਮਤਲਬ ਕਿ ਆਪਣੇ ਐਮਐਲਏ ਸਾਹਿਬ ਦੀ ਬਦੌਲਤ ਇਹ ਜਿਹੜੇ ਘੱਗਾ ਨਿਵਾਸੀਆਂ ਨੇ ਇੱਕ ਬਹੁਤ ਹੀ ਵਧੀਆ ਮਤਲਬ ਕਿ ਉਹ ਮਿਲਿਆ ਹੈਗਾ ਤੇ ਅਸੀਂ ਐਮਐਲਏ ਸਾਹਿਬ ਦਾ ਵੀ ਤੇ ਆਪਣੇ ਸਰਕਾਰ ਪੰਜਾਬ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਹਾਂ, ਹੁਣ ਹਰੇਕ ਪਾਸੇ ਕਿਸੇ ਪਾਸੇ ਵੀ ਸਾਨੂੰ ਇੱਥੇ ਸਾਰਾ ਜਿਹੜੀ ਹੁੰਦੀ ਐਕਟੀਵਿਟੀ ਪਤਾ ਲੱਗਦੀ ਰਹਿੰਦੀ ਹੈ।
ਕਿੰਨੇ ਕੈਮਰੇ ਟੋਟਲ?
ਇਹ ਸਤਾਰਾਂ ਇੰਸਟਾਲ ਕੀਤੇ ਹੋਏ ਨੇ ਸਾਰੇ।
ਕਿੰਨੀ ਲਾਗਤ ਜਿਹੜੀ ਇਹਦੀ?
ਇਹ ਪੰਦਰਾਂ ਲੱਖ ਅਠਾਈ ਹਜ਼ਾਰ ਦੇ ਆਪਣੇ ਲਾਗਤ ਨਾਲ ਜਿਹੜੇ ਕਮਰੇ।
ਲੋਕਾਂ ਨੂੰ ਵੀ ਅਪੀਲ ਹੈਗੀ ਤੁਹਾਡੀ ਇਸ ਸੰਬੰਧੀ?
ਪਬਲਿਕ ਨੂੰ ਵੀ ਸਾਡੀ ਇਹੀ ਅਪੀਲ ਹੈ ਕਿ ਮਤਲਬ ਕਿ ਜਿਵੇਂ ਹੁਣ ਆਪਾਂ ਹਨਾ ਪਿਛਲੇ ਟਾਈਮ ਬੱਚੇ ਨਸ਼ਿਆਂ ਦੇ ਜਾਂ ਹੋਰ ਇਹੋ ਜਿਹੇ ਕੋਈ ਕ੍ਰਿਮੀਨਲ ਕੰਮ ਕਰਦੇ ਨੇ, ਉਹਨਾਂ ਨੂੰ ਸਾਡੀ ਇਹੀ ਲੋਕਾਂ ਨੂੰ ਪਬਲਿਕ ਨੂੰ ਅਪੀਲ ਹੈ ਕਿ ਵੀ ਬੱਚੇ ਆਪਣੇ ਇਹੋ ਸਾਰੇ ਆਪਣੀਆਂ ਆਦਤਾਂ ਛੱਡ ਕੇ ਮਤਲਬ ਵਧੀਆ ਇੱਧਰ ਖੇਡਾਂ ਵੱਲ ਜਿਵੇਂ ਐਕਟੀਵਿਟੀ ਤਾਂ ਹੋਰ ਐਕਟੀਵਿਟੀਆਂ 'ਚ ਭਾਗ ਲੈਣ, ਸਾਡੀ ਇਹੀ ਲੋਕਾਂ ਨੂੰ। ਜਿਵੇਂ ਵੀ ਖੁਸ਼ ਆਪਾਂ ਹੈ ਨਾ ਦੇ- ਅਹ ਖੁਸ਼ੀ ਦਾ ਦਿਨ ਅੱਜ ਬਹੁਤ ਹੀ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਐਮਐਲਏ ਸਾਹਿਬ ਦੀ ਬਦੌਲਤ ਹੀ ਜਿਹੜਾ ਇਹ ਸਾਰੇ ਕੰਮ ਸਾਡੇ ਜਿਹੜੇ ਨੇਪਰੇ ਚੜ ਰਹੇ ਨੇਗੇ।
ਇਹ ਕੈਮਰਾ ਉਪਰਾਲਾ ਬਹੁਤ ਸੋਹਣਾ ਲੱਗ ਰਿਹਾ ਜੀ, ਕਿਉਂਕਿ।
ਬੰਦੇ ਦਿਨ ਦੇ ਵਿੱਚ ਤਾਂ ਨਿਗਰਾਨੀ ਕਰ ਸਕਦੇ ਨੇ। ਜਿਹੜਾ ਕੈਮਰਾ ਜੀ, ਇਹ ਰਾਤ ਨੂੰ ਵੀ ਕੋਈ ਯਾਨੀ ਕਿ ਕਿਸੇ ਤਰ੍ਹਾਂ ਦਾ ਕੋਈ ਇਨਸਾਨ ਗਲਤ ਕੰਮ ਨਹੀਂ ਕਰ ਸਕਦਾ, ਕਿਉਂਕਿ ਉਹ ਕੈਮਰੇ ਦੇ ਵਿੱਚ ਆ ਕੇ ਫੜਿਆ ਜਾਣਾ ਹੈ। ਜਿਵੇਂ ਤੁਹਾਨੂੰ ਸਾਡੇ ਪਹਿਲਾਂ ਮੈਡਮ ਨੇ ਦੱਸਿਆ ਹੀ ਹੈ ਜੀ ਵੀ ਜਿਹੜੀ ਸਾਡੇ ਚੋਰੀ ਹੋਈ ਸੀ, ਉਹ ਰਾਤ ਨੂੰ ਹੋਈ ਸੀ। ਅਗਰ ਜੇ ਇਹ ਕੈਮਰੇ ਨਾ ਲੱਗੇ ਹੁੰਦੇ ਤਾਂ ਚੋਰ ਨਹੀਂ ਫੜੇ ਜਾਣੇ ਸੀ, ਜਾਂ ਇਹ ਹੁੰਦਾ ਵੀ ਸ਼ੱਕ ਦੇ ਆਧਾਰ ਤੇ ਹੋਰ ਵੀ ਕਾਫੀ ਬੰਦੇ ਚੱਕੇ ਜਾਣੇ ਸੀ, ਉਹਨਾਂ ਤੋਂ ਵੀ ਗਲਤ ਹੁੰਦਾ ਸੀ। ਹੁਣ ਕੈਮਰਾ ਕਰਕੇ ਉਹ ਸਹੀ ਬੰਦੇ ਫੜੇ ਗਏ ਜੀ।
ਸਾਨੂੰ ਮਾਣ ਹੈ ਜੀ ਪੂਰੇ ਹਲਕਾ ਨਿਵਾਸੀਆਂ ਨੂੰ, ਕਿਉਂਕਿ ਅੱਜ ਘੱਗੇ ਦੇ ਵਿੱਚ ਜਿਹੜੇ ਕੈਮਰਿਆਂ ਦੀ ਅ, ਜਿਹੜੀ ਲੱਗਣ ਦੀ ਤਰਵੀਜ ਰੱਖੀ ਸੀ ਮੈਡਮ ਬਲਜਿੰਦਰ ਕੌਰ ਜੀ ਉਹਨਾਂ ਦਾ, ਉਹਨਾਂ ਦਾ ਵੀ ਧੰਨਵਾਦ ਹੈ, ਕਿਉਂਕਿ ਉਹਨੇ ਸੁਝਾਅ ਦਿੱਤਾ ਸੀ ਐਮਐਲਏ ਸਾਹਿਬ ਨੂੰ ਕਿ ਕ੍ਰਾਈਮ ਨੂੰ ਆਪਾਂ ਕਿਵੇਂ ਠੱਲ ਪਾ ਸਕਦੇ ਹਾਂ। ਤਾਂ ਨਾਲ ਦੀ ਨਾਲ ਹੀ ਐਮਐਲਏ ਸਾਹਿਬ ਨੇ ਤੁਰੰਤ ਫੈਸਲਾ ਲੈਂਦਾ ਹੋਇਆ ਤਾਂ ਕੈਮਰੇ ਜਿਹੜੇ ਲਵਾਉਣ ਦੀ ਤਜਵੀਜ਼ ਦਿੱਤੀ ਹੈ ਤੇ ਅੱਜ ਉਹ ਲਾ ਕੇ ਉਦਘਾਟਨ ਕੀਤਾ ਸਾਡੇ ਐਮਐਲਏ ਸਾਹਿਬ ਦੇ ਸੁਪੁੱਤਰ ਸਰਦਾਰ ਗੁਰਮੀਤ ਸਿੰਘ ਜੀ ਨੇ। ਤਾਂ ਇਹਨੂੰ ਦੇਖਦੇ ਹੋਏ ਜਿੱਥੇ ਕ੍ਰਾਈਮ ਨੂੰ ਠੱਲ ਪਊਗੀ, ਉੱਥੇ ਮਾੜੇ ਅਨਸਰਾਂ ਨੂੰ ਵੀ ਇਹ ਇਸ ਚੀਜ਼ ਦੀ ਅਹ, ਜਿਹੜੀ ਹੈ ਨੱਥ ਪਾਈ ਜਾ ਸਕੂਗੀ। ਪਾਤੜਾਂ ਲੱਗੇ ਹੋਏ ਨੇ ਕੁਛ ਹੱਦ ਤੱਕ, ਜਿੱਥੇ ਕੋਈ ਮੰਨ ਲਓ ਲੋੜ ਹੈ ਜੀ, ਆਉਣ ਵਾਲੇ ਕੁਝ ਸਮੇਂ ਦੇ ਵਿੱਚ ਅਸੀਂ ਐਮਐਲਏ ਸਾਹਿਬ ਦੇ ਧਿਆਨ 'ਚ ਲਿਆਂਦਾ ਹੋਇਆ ਤੇ ਜਲਦੀ ਤੋਂ ਜਲਦੀ ਪਾਤੜਾਂ ਦੇ ਹਰ ਕੋਨੇ ਦੇ ਵਿੱਚ ਵੀ ਇਹ ਕੈਮਰੇ ਜਿਹੜੇ ਲਵਾ ਦਿੱਤੇ ਜਾਣਗੇ।
ਅੱਗੇ ਦੇ ਵਿੱਚ ਕੈਮਰੇ ਲੱਗੇ ਨੇ ਜੀ। ਬਾਕੀ ਤੁਸੀਂ ਸ਼ਹਿਰ ਵੀ ਅੱਗੇ ਪੁੱਛ ਲਿਓ, ਇੱਥੇ ਦੋ ਘਟਨਾ ਵਾਪਰੀਆਂ ਸੀਗੀਆਂ, ਅਹ ਡ- ਅਹ ਚਾਹੇ ਉਹਨੂੰ ਚੋਰੀ ਲਾ ਲਓ, ਡਕੈਤੀ ਲਾ ਲਓ। ਪਹਿਲ ਦੇ ਆਧਾਰ ਤੇ ਇਹਨਾਂ ਕੈਮਰਿਆਂ ਦੇ ਵਿੱਚੋਂ ਹੀ ਉਹ ਚੋਰ ਫੜੇ ਗਏ ਨੇ, ਕਿਉਂਕਿ ਦੋ ਚੋਰੀਆਂ ਦਾ ਮੈਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਜਿਹੜੇ ਫੜੇ ਸੀਗੇ, ਅਸੀਂ ਨਾਲ ਸ਼ਹਿਰ ਦੇ ਲੋਕਾਂ ਦੇ ਨਾਲ ਰਲ- ਰਲ ਕੇ ਉਹਨਾਂ ਨੂੰ ਕਾਬੂ ਕਰਿਆ। ਸਭ ਤੋਂ ਪਹਿਲ ਇਹੀ ਕੈਮਰੇ ਕੰਮ ਆਏ ਸੀਗੇ।
ਠੀਕ ਹੈ ਬਾਈ ਜੀ। ਕੀ ਲੱਗਦਾ ਹੋਊਗਾ ਇਹਦੇ ਨਾਲ?
ਬਹੁਤ ਬਹੁਤ ਫਾਇਦਾ ਜੀ, ਬਹੁਤ।
ਕ੍ਰਾਈਮ ਘਟੂਗਾ ਇੱਥੇ?
ਮੈਂ ਕਿਹਾ ਜੀ ਬਹੁਤ ਘਟਦਾ ਜਾ ਰਿਹਾ। ਹਾਂਜੀ ਹਾਂ।